ਪੂਰੇ ਦਸ ਦਿਨ ਹੋ ਚੱਲੇ ਆ ਤੇ ਮੈਂ ਮਾਹਲ ਬਲੌਗ ਪਰ ਵੀਡੀਓ ਨਹੀਂ ਪਾਈ ਹੈਗੀ। ਇੱਕ ਨਾ ਮੇਰਾ ਪਿਛਲਾ ਬਲੌਗ ਹਲੇ ਬਣਿਆ ਪਿਆ ਸੀ, ਉਹ ਮੈਂ ਇਹਦੇ ਨਾਲ ਮੈਂ ਪਾਉਂਦਾ ਮੈਂ। ਤੁਸੀਂ ਪਹਿਲਾਂ ਉਹ ਸਾਰਾ ਦੇਖ ਲਓ, ਉਸ ਤੋਂ ਬਾਅਦ ਫਿਰ ਆਪਾਂ ਗੱਲਾਂ ਬਾਤਾਂ ਮਾਰਦੇ ਹਾਂ। ਅੱਛਾ, ਨਾਲ ਮਿੱਟੀ ਜਿਹੀ ਲੱਗ ਗਈ ਹੈ।
ਹੂੰ।
ਅੱਜ ਮੈਨੂੰ ਬਿਜਲੀ ਵਾਲਾ ਕਹਿੰਦਾ ਕਹਿੰਦਾ ਮੇਰਾ ਕੰਮ ਦਸ ਪਰਸੈਂਟ ਰਹਿ ਗਿਆ। ਬਰਫ਼ ਪਾਵਾਂ ਵਿੱਚ?
ਹੂੰ, ਬਸ ਪਾਣੀ ਤਾਂ।
ਬਰਫ਼ ਪਾਉਂਦਾ ਵਿੱਚ। ਪਾਣੀ ਠੰਡਾ ਪੀਓ ਯਾਰ, ਗਰਮ ਪਾਣੀ ਪੀ ਕੇ ਕੀ ਕਰਨਾ? ਥੋੜ੍ਹੇ ਠੰਡੇ ਰਹੋਗੇ ਤਾਂ ਤੁਸੀਂ ਕੰਮ ਤੇਜ਼ ਕਰੋਗੇ
ਹੂੰ।
ਨਾ। ਪਾਣੀ ਗਰਮ ਹੋਣਾ ਚਾਹੀਦਾ, ਗਰਮ ਨਾਲ ਫਿਰ ਗਰਮੀ ਨਾਲ ਕੰਮ ਕੰਮ ਕਰੋਗੇ।
ਇਹੀ ਧੁੱਪ ਜਿਹੀ ਗਰਮੀ ਆ ਜਾਣੀ ਟਾਈਮ ਧੁੱਪ ਆ ਜਾਣੀ।
ਕਿਹਾ ਉਹਨੂੰ ਕੱਢਣ ਉੱਥੇ ਲਾਈਟ?
ਹਾਂ, ਗਿਆ ਕਹਿੰਦਾ ਹੈਗੀ ਤਾਰ।
ਅੱਛਾ ਠੀਕ ਹੈ। ਤੇ ਪਹਿਲਾਂ ਬਰਫ਼ ਪਾ ਦਈਏ ਵਿੱਚ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪੀਂਦੇ ਆ ਲੱਸੀ ਲਿਆ ਕੇ। ਲੱਸੀ ਪੀਣ ਨੂੰ ਜੀ ਕਰਾ ਵੇਰਕੇ ਵਾਲਿਆਂ ਦੀ। ਤੇ ਨਿਕਲ ਭਾਈ ਬਰਫੀ ਨਾ ਠੰਡੀ ਠੰਡੀ ਕੂਲ ਕੂਲ। ਗਰਮੀ ਬਹੁਤ ਹੋ ਗਈ ਹੈ ਭਾਈ, ਪਾਣੀ ਵੱਧ ਜਿੰਨਾ ਤੁਸੀਂ ਪੀ ਸਕਦੇ ਉਨਾ ਪੀਓ। ਹੋ ਸਕਿਆ ਪੈਸੇ ਹੈਗੇ ਕੋਲ ਲੱਸੀ ਪੀਓ,
ਹੂੰ।
ਨਿੰਬੂ ਪਾਣੀ ਪੀਓ, ਗੂੰਦ ਖੋਲੀ ਬਾਈ, ਗੂੰਦ ਕਤੀਰਾ ਪੀਓ। ਇੱਕ ਮਿੰਟ ਖੜ੍ਹ ਜਾ, ਬਾਹਰ ਨਿਕਲ ਆਉਣੀ ਬਸ।
ਮੈਂ ਵੀ ਉਹ ਤੁਹਾਡਾ ਲਿਖਿਆ ਦਾ ਜਲ ਜੀ ਦਾ ਬੋਤਲ ਜੀ ਵਾਲਾ, ਇੱਕ ਸੌ ਅੱਸੀ ਰੁਪਏ ਦੀ ਬੋਤਲ ਆਈ ਸੀ।
ਹਾਂ, ਇੰਨੀ ਉਹ ਬਹੁਤ ਵਧੀਆ ਚੀਜ਼ ਹੈ।
ਹਾਂ, ਮੈਂ ਹੁਣ ਜਿਹੜਾ ਨਿਆਣੇ ਸਕੂਲ ਤੇ ਆਉਂਦੇ ਆਪਣੇ ਆ ਕੇ ਬਣਾ ਕੇ ਪੀ ਲੈਂਦੇ ਆ।
ਹੂੰ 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 ਲੈ ਲੈ, ਇਹਦੇ ਵਿੱਚ ਤੇ ਭਰ ਲੈ ਜੂਗਾ।
ਇੱਕ ਨਿੰਬੂ ਪਾਣੀ ਲਿਆ ਕੇ ਰੱਖਿਆ ਹੋਇਆ।
ਇਹ ਆਪਾਂ ਨੇ ਫਿਰ ਦਾ ਰੱਖ ਦੇਣੀ। ਚੱਲ ਇਹ ਆਪਾਂ ਹੁਣ ਰੱਖ ਦਈਏ ਫਰਿੱਜ ਦੇ ਵਿੱਚ ਤੇ ਫਿਰ ਲਿਆਉਂਦੇ ਆ ਲੱਸੀ। ਆ ਭਾਈ ਅੱਜ ਦੀ ਸ਼ੁਰੂਆਤ ਆਪਾਂ ਨਾਲੇ ਮਿੱਠੇ ਨਾਲੇ ਕਰਦੇ ਆਂ। ਨਾ ਭਾਈ ਚੱਕ ਕਿਹੜਾ ਖਾਣਾ, ਲੈ ਭਾਈ ਆ ਜਾ, ਪਾਰਟੀ ਹੈ ਅੱਜ।
ਦੋ ਹੀ ਲੈ ਲਵਾਂ?
ਦੋ ਖਾ ਲਾ।
ਪਹਿਲਾਂ ਉੱਧਰ ਦਿਓ ਬਾਈ।
अच्छा जे लो मनोज, क्या नाम है तुम्हारा?
मेरा नाम फहीम।
हाँ, चमेली, ये कैसा नाम है?
चमेली।
हाँ, एक बंदा और भी ऊपर तेरा
फैसल किधर है? ये ले ले, नीचे आ जा।
है फैसल, वो चमेली बुला रहा नीचे।
लिया कैसे ने नया नाम रख दिया।
<laughs> उसका नाम चमेली है। हैं?
किसका?
उसका
फहीम है, फहीम।
फीम, वो कहाँ मिलती है फीम यार?
हाँ फहीम।
आगे सारे को मिल गया। अभी लस्सी पिलाता हूँ आज, लस्सी लेके आऊँगा मैं।
अच्छा। आ, वो खा ले।
हैं सलमान अफीम, कैसे कैसे नाम रख लिए हैं यार।
इसका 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 तो इसका स्टार का नाम है सलमान।
ले फड़, ले ले, हैं ले फड़।
ਆ ਦਿੰਦੇ ਆ।
अच्छा बदल बदल लगा
ਅੱਜ ਜੀ ਆ ਗਏ
के
हाँ जी,
ਫਰੰਟ ਵਾਲਾ।
और इनके
देखो इसमें लग जाएंगे ये भी।
ਇਹ ਤੁਹਾਨੂੰ ਟ੍ਰਿਕ ਦੱਸਾਂ ਇੱਕ, ਜੇ ਨਾ ਸ਼ਾਮ ਨੂੰ ਤੈਨੂੰ ਅਹ ਤੈਨੂੰ ਹੋਰ ਹੋਰਾਂ ਨੂੰ ਵੀ, ਤੂੰ ਤਾਂ ਹੁਣ ਜੇ ਸ਼ਾਮ ਨੂੰ ਤੈਨੂੰ ਲਪਕ ਲੱਗਦੀ ਨਾ ਵੀ ਪੈਗ ਲਾਉਣ ਦੀ, ਕਹਿੰਦੇ ਸ਼ਾਮ ਨੂੰ ਕੀੜੇ ਉੱਠਦੇ ਆ, ਦੋ ਪੀਸੇ ਦਾ ਖਾ ਲੈ ਰਸਗੁੱਲਿਆਂ ਦੇ, ਉਹ ਕੀੜੇ ਮਰ ਜਾਂਦੇ ਆ।
ਹਾਂਜੀ ਹਾਂਜੀ। ਰਸਗੁੱਲਿਆਂ ਦੇ। ਅੱਛਾ ਅੱਛਾ ਜੀ।
ਦੇਖੀ ਟ੍ਰਿਕ ਕਰਕੇ ਅੱਜ।
ਚਲ ਦੇਖਦੇ ਆ।
ਇਹ ਜਿੰਨੇ ਵੀ ਦਰਸ਼ਕ ਦੇਖਦੇ ਆ, ਜਿਹੜੇ ਕਹਿੰਦੇ ਸ਼ਾਮ ਨੂੰ ਸਾਡੇ ਅੰਦਰ ਕੀੜੇ ਅਹ, ਬ- ਖਾਜ ਕਰ ਲੱਗਦੇ ਪੈਗ ਵਾਲੇ, ਦੋ ਪੀਸ ਗੁਲਾਬ ਜਾਮਣਾ ਦੇ ਖਾ ਲਿਓ। ਇਹ ਨਹੀਂ ਕਰਕੇ ਤਜਰਬਾ ਇਹ।
ਅੱਛਾ ਜੀ।
ਹਾਂ, ਅੱਜ ਸ਼ਾਮ ਨੂੰ ਤੈਨੂੰ ਦੋ ਖਿਲਾ ਦੇਣੇ ਆ, ਸ਼ਾਮ ਨੂੰ ਮੈਂ ਪੰਜ ਵਜੇ।
ਚਲ ਦੇਖ ਲਾਂਦੇ ਅੱਜ ਜਾਣ ਲੱਗੇ। ਬਸ ਠੀਕ ਆ।
ਹਾਂ, ਆਪ तो पीते नहीं,
नहीं जी, हम नहीं पीते जी।
ਬੀਅਰ ਹੂੰ, ਮੀਟ ਖਾਂਦੇ ਆ।
नहीं, कुछ नहीं। हाँ जी।
वो भी हलाल खाता है।
हाँ जी, ये तो नहीं।
<laughs>
ਮੈਂ ਦੇਖਿਆ ਕਈ ਖਾਂਦੇ ਨੇ ਇਹਨਾਂ ਦੀ ਬਰਾਦਰੀ ਉਹ ਮੁਸਲਮਾਨ ਜਿਹੜੇ ਹੁੰਦੇ ਆ ਨਾ।
क्या चीज? ਨਹੀਂ ਖਾਂਦੇ ਆ,
ਨਹੀਂ ਆ ਮਤਲਬ ਆ ਦਾਰੂ ਨਹੀਂ ਪੀਂਦੇ।
ਦਾਰੂ ਨਹੀਂ ਪੀਂਦੇ ਹੈਗੇ।
ਹਾਂ,
दारू नहीं।
ਹਾਂ, ਦਾਰੂ ਇਨਕੇ ਨਾ ਪੀਂਦੇ ਤਾਂ ਹੈਗੇ ਆ,
ਉਹ ਹੈਗੇ ਆ ਵਿੱਚ ਨੂੰ ਪੀਂਦੇ ਵੀ ਆ।
और कुछ नहीं पीते मगर ये
ਪੀਂਦੇ, ਪਰ ਇਹਨਾਂ ਦੇ ਤਾਂ ਵੀ ਹਰਾਮ ਕਹਿੰਦੇ ਆ, ਦਾਰੂ ਨੂੰ ਹਰਾਮ ਕਹਿੰਦੇ ਆ, ਹਰਾਮ।
आराम है जी।
ਹਾਂ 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 ਹਾਂ
हाँ जी। पहले जायज थी जब पहले थी आई इसमें ना।
ਨਾ ਮੇਰੇ ਆ ਕਾਫੀ ਦੋਸਤ ਆ ਜਿਹੜੇ ਪੀਂਦੇ ਆ, ਤਾਂ ਮੁਸਲਮਾਨ ਮੇਰੇ ਦੋਸਤ ਕਾਫੀ ਪੀਂਦੇ ਆ।
ਆਹੋ ਪੀਂਦੇ ਆ ਨਾ।
पूरी डिटेल बता दिया।
ਬੱਲੂ ਓਏ, ਉਹ ਤਾਜੀ ਤਾਜੀ ਦੇ ਦੇ ਲੱਸੀ।
ਉਹ ਬਾਕੀ ਲੈ ਲਾ ਚਾਚਾ, ਇਹਦਾ ਗੱਲ ਬਹੁਤ ਹੁੰਦੀ ਆ।
ਹਾਂ,
ਆਹ ਅੰਦਰ ਦੀ ਲੈ ਲਾ।
ਇਹ ਫਰਿੱਜ 'ਚ
ਮੈਂ ਵੀਰ ਵਾਰ ਉੱਠ ਕਰਕੇ ਪਾਉਣੀ ਪੈਣੀ ਆ।
ਲੱਸੀ, ਲੱਸੀ।
ਆਫਰ ਲੱਸੀ ਬਈ ਉਹਦੀ ਹੈ।
ਉਹ ਖੁੰਬਾ ਵੀ ਰੱਖ ਲਈ ਆ, ਖੁੰਬਾ ਵੀ ਰੱਖੀ ਆ।
ਉਹ ਕਿਸੇ ਦੀਆਂ ਏ, ਕੋਈ ਤੇਰੇ ਵਰਗਾ ਰੱਖ ਗਿਆ।
ਹਾਂ ਅੱਛਾ, ਬਸ ਦੋ ਬਹੁਤ ਆ। ਇਹਦੇ ਨਾਲ ਲੱਸੀ ਨਾਲ ਕਿਆ ਖਾਈਏ?
ਮਿਰਚਾਂ।
ਮਿਰਚਾਂ, ਮਿੱਠੀਆਂ ਮਿਰਚਾਂ। ਸਪੈਸ਼ਲ ਨੂਨ ਲਿਆਂਦਾ ਹੋਇਆ ਲੱਸੀ ਵਾਸਤੇ, ਇਹ ਇਹ ਪਾਉਂਦੇ ਆ ਵਿੱਚ ਤੇ ਮਿਕਸ ਕਰਕੇ ਪੀਂਦੇ ਆ। ਇਹ ਹੁਣ ਹਾਂ, ਇਹ ਚਾਹ ਦੀ ਜਗ੍ਹਾ।
ਆਹ ਨਾ ਮੈਂ ਤਾਂ ਹੀ ਤੁਹਾਨੂੰ ਕਹਿ ਤੁਸੀਂ ਕਹਿ ਤੁਹਾਨੂੰ ਕਹਿ ਰਿਹਾ ਮੈਂ ਕਿਹਾ ਵੀ ਅੱਜ
ਅੱਛਾ, ਮੈਂ ਕਿਤੇ ਕਹੀ ਵੀ ਚਾਹ ਬੁਲਾ।
ਆਪੇ ਘਰ ਦੇ ਆਉਂਦੇ ਆ।
ਆ ਲੈ ਬਾਈ, ਵਾਹ ਬਈ ਵਾਹ, ਠੰਡ ਪੈ ਗਈ, ਠੰਡ ਪਾ। ਸਵੇਰੋਂ ਇੰਨਾ ਗਲਾਸ ਭਰ ਕੇ ਆਇਆ ਰੋਟੀ ਦੇ ਨਾਲ, ਹੁਣ ਫੇਰ ਇੱਕ ਲੀਟਰ ਲੱਸੀ ਪੀ ਚੁੱਕਿਆ ਮੈਂ ਸਵੇਰ ਦਾ। ਢੱਕਣ ਖੁੱਲ੍ਹਾ ਰਹਿ ਗਿਆ, ਲਾ ਦਵਾਂ ਭਾਈ। ਅੱਜ ਸਫਾਈ ਅਭਿਆਨ ਚੱਲਿਆ, ਜਿਹੜਾ ਮਾਹਲ ਬਲੌਗ ਪਰ ਵੀਡੀਓ ਪਾਈ ਉਹਦਾ ਸਫਾਈ ਅਭਿਆਨ ਚੱਲਿਆ ਅੱਜ। ਪੋਚਾ ਪਿਆ ਇੱਥੇ, ਚਾਰੇ ਪਾਸੇ ਸਫਾਈਆਂ ਹੋਈਆਂ ਅੱਜ। ਇਹ ਤਾਂ ਫੇਰ ਕਹਿੰਦਾ ਝੱਟ ਲੱਗਣੀ ਬਰੀਕੀ ਨਾਲ, ਜਦੋਂ ਸਾਰਾ ਨਿਬੜ ਗਿਆ ਉਸ ਤੋਂ ਬਾਅਦ ਫਿਰ ਜਿਹੜਾ ਥੱਲੇ ਆਹ ਫਰਸ਼ ਇਹਦੇ 'ਤੇ ਦਾਗ ਪਏ ਹੋਏ ਆ ਉਹਦੇ ਵਾਲੇ, ਯਾਰ ਫੈਵੀ ਫੈਵੀਕੋਲ ਦੇ ਥੱਲੇ ਤੁਪਕੇ ਤੁਪਕੇ 'ਚ ਗਿਰੇ, ਉਹ ਉਤਰਦੇ ਨਹੀਂ ਹੈ ਇਹ। ਉਹ ਐਨ ਪੂਰੇ ਤਸੱਲੀ ਨਾਲ ਲਾਉਣੇ ਪੈਣੇ ਬੈਠ ਕੇ, ਐਨ ਆਰਾਮ ਨਾਲ ਬੈਠ ਕੇ। ਮੇਰੇ ਕੋਲ ਜਿਹੜੇ ਆਹ ਰੰਗ ਮਾਰਨੇ ਵਾਲੇ ਆ, ਪਾਲਿਸ਼ ਮਾਰਨੇ ਵਾਲੇ ਆ, ਇੱਧਰ ਜਿਹੜੀ ਇਹ ਪਾਲਿਸ਼ ਵੱਜਣੀ ਆ, ਆਹ ਪੱਚੀ ਹਜ਼ਾਰ ਦਾ ਠੇਕਾ ਮੰਗ ਰਹੇ ਆ ਉਹ। ਇਹ ਕਮਰੇ ਦਾ ਸਾਰੇ ਸਾਰੇ ਮਿਲਾ ਕੇ ਜਿੰਨੇ ਕਮਰਿਆਂ ਦਾ ਪੱਚੀ ਹਜ਼ਾਰ। ਮੈਂ ਕਿਹਾ ਵੀ ਸਮਾਨ ਕਿੰਨੇ ਦਾ ਆ ਜਾਊ, ਕਹਿੰਦਾ ਵੀਹ ਕੁ ਹਜ਼ਾਰ ਦਾ ਸਮਾਨ, ਜਾਣੀ ਕਿ ਪੰਜਾਹ ਕੁ ਹਜ਼ਾਰ ਦਾ ਖਰਚਾ ਹਾਲੇ ਹੈਗਾ, ਪੰਜਾਹ ਹਜ਼ਾਰ ਦਾ ਇਹ। ਅਤੇ ਜਿਹੜੇ ਗੇਟ ਗੇਟ ਬਣਨ ਤੋਂ ਬਾਅਦ ਇੱਕ ਗੇਟ ਦਾ ਪੰਤਾਲੀ ਸੌ ਰੁਪਏ ਮੰਗ ਰਿਹਾ ਉਹ। ਇੱਕ ਗੇਟ, ਦੋ, ਗਿਆਰਾਂ ਗੇਟ ਆ ਪੂਰੇ ਬਣਦੇ, ਜਿਹੜੀ ਪਾਲਿਸ਼ ਵੱਜਣੀ ਹੈ।
ਬਾਈ ਨੂੰ ਦਿਖਾ ਨਹੀਂ ਚੱਲਦੀ।
ਕਿਆ ਚੀਜ਼ ਆ?
ਚਲੋ ਮੇਰੀ ਵੀਡੀਓ ਨਹੀਂ ਚੱਲਦੀ ਹੈਗੀ ਟਿਕਟੌਕ ਵਾਲੀ।
ਟਿਕਟੌਕ ਨਹੀਂ ਚੱਲਦੀ?
ਹੂੰ, ਕਹਿੰਦਾ ਮੋਬਾਈਲ ਦਾ ਫਰਕ ਆ। ਮੈਂ ਬਾਈ ਨੂੰ ਦਿਖਾ ਕੇ ਚੱਕਰ।
ਬਾਲ ਦੂੰਗਾ ਫਿਰ ਘੰਟੇ ਕੁ ਤੱਕ। ਹੈਂ
ਹਾਂਜੀ ਹਾਂਜੀ। ਬਹੁਤ
ਲੈ ਆਪਣੇ ਪ੍ਰੋਫਾਈਲ ਲਾਈਟਾਂ ਲੱਗ ਰਹੀਆਂ। ਅੱਜ ਸ਼ਾਮ ਨੂੰ ਤੁਹਾਨੂੰ ਫੇਰ ਝਿਲਮਲ ਝਿਲਮਲ ਕਰਦਾ ਦਿਖਾਉਂਗੇ ਘਰ।
ਥੱਲੇ ਵਾਲਾ।
ਹਾਂ, ਥੱਲੇ ਥੱਲੇ ਵਾਲਾ ਪੋਰਸ਼ਨ। ਲੈ ਬਈ ਲੱਸੀ ਪੀਏ। ਲਓ ਜੀ, ਘਰ ਦੇ ਵੀ ਆ ਗਏ। ਸਤਿ ਸ੍ਰੀ ਅਕਾਲ ਜੀ। ਘਰ ਦੇ ਘਰ ਸਾਨੂੰ ਹੁਣ ਬਹੁਤ ਡਰ ਬਲਗੀ ਲਾਈਟ, ਇਹਦਾ ਰਾਤ ਨੂੰ ਪਤਾ ਲੱਗਣੀ ਬਈ। ਇਹਦੀ ਜਿਹੜੀ ਚਿੱਟੀ ਜਿਹੀ ਪੱਟੀ
ਉਹ ਵੀ ਲਾਉਣੀ ਆ, ਲੱਭ ਰਹੇ ਆ।
ਚਿੱਟੀ ਪੱਟੀ ਮੈਂ ਕਿਹਾ ਕਾਲੂ ਕਹਿੰਦਾ ਸਾਡੀ ਹੈ।
ਫਿਰ ਕਿਉਂ ਦੇ ਦੋ ਫਿਰ ਕਿਆ
ਉਹ ਦਿੰਨੀ ਹੁਣ ਕੱਢ ਕੇ ਹੀ ਦਿੰਨੇ ਆ। ਮੈਂ ਕਿਹਾ ਕੱਲ ਨੂੰ ਨਾ ਲੇਟ ਆਉਣਾ, ਮੈਂ ਉਹਦੇ ਚ ਸੱਟਦੀ ਆ। ਦੇਖ ਲਈ ਸਿੱਧੀ ਲੋਟ
ਇਹ ਮੇਰੇ ਕਮਰੇ 'ਤੇ ਵੀ ਲੱਗਣੀ ਆ ਇਹ।
ਇਹ ਲੱਗਣੀ ਆ, ਦੇਖ ਲਓ।
ਲੱਗ ਆਹ ਚਿੱਟੀ ਪੱਟੀ ਉੱਪਰ ਲੱਗ ਜਾਣੀ, ਇਹ ਅੰਦਰ ਲੁਕ ਜਾਣੀ।
ਇਹ ਉੱਥੇ ਆਪਣੇ ਇੱਕ ਹੀ ਲੱਗੀਆਂ ਹੋਈਆਂ।
ਹਾਂ, ਫਲੈਟ 'ਚ ਇੱਦਾਂ ਹੀ ਲੱਗੀਆਂ ਹੋਈਆਂ ਇਹ।
ਹਾਂ, ਮੈਂ ਉਹਨੂੰ ਤਾਂ ਹੀ ਦੇਖ ਕੇ ਕਿਹਾ ਤਾ।
ਆਹ ਦੇਖ, ਅੱਜ ਆਹ ਲਾਈ ਮੈਂ ਉੱਦਣ ਦੇ ਇੱਥੇ ਰੁਲਦੇ ਫਿਰੀ ਜਾਂਦਾ ਆਹ ਕੱਟ ਕੇ।
ਕਿਆ ਜੀ? ਆ ਤੁਸੀਂ ਉਧਰ ਨਰਕ ਬਣਾਤਾ, ਸੱਟੇ ਦਿੱਤਾ ਇਹਦੇ ਨਾਲ ਦਾ।
ਠੀਕ ਆ, ਤੇ ਆਹ ਕੱਟ ਕੇ ਲਾਇਆ ਬਾਹਰ। ਆਹ ਦੇਖ ਕਿੰਨੇ ਸਾਰੇ ਦਾਗ ਕੱਟ ਚੱਕਦਾ ਹੈ, ਕੋਈ ਦਾਗ ਦਿਖਦਾ?
ਪੰਜਾਬ ਦੀ ਬੋਤਲ ਨਾਲ ਹੈ।
ਹਾਂ, ਤੇਜ਼ਾਬ ਦੀ ਬੋਤਲ ਨਹੀਂ, ਕੱਦ ਲੈ ਕੇ ਬੈਠਿਆ ਮੈਂ। ਕਰਦੇ ਕਹਿੰਦਾ ਸਫਾਈਆਂ ਨਹੀਂ ਕਰਦੇ, ਸਫਾਈ ਨਹੀਂ ਕਰਦੇ।
ਕਰਦੇ ਨਾਲ।
ਦੇਖ ਦਿਖਾ ਕੋਈ ਦਾਗ ਇੱਥੇ, ਦੇਖ ਦਿਖਾ ਕੋਈ ਦਾਗ, ਦੇਖ ਉੱਧਰ ਵੀ ਦੇਖ।
ਮੈਂ ਲਾਉਂਦੀ ਰੋਜ਼।
ਤਾਂ ਹੀ ਫਰਸ਼ ਚਮਕਦਾ ਤਾਂ ਅੱਜ।
ਹਾਂ ਦੱਸ ਦੇਖ।
ਹੈ ਮੈਂ ਵੀ ਕਹਾਂ, ਮੈਂ ਕਿਹਾ ਫਰਸ਼ ਅੱਜ ਚਮਕਦਾ।
ਹਾਂ ਦੇਖ ਦੱਸ, ਸਫਾਈਆਂ ਕਰਦੀ, ਕਹਿੰਦੀ ਮੈਂ ਸਫਾਈਆਂ ਕਰਦੀ ਆ। ਮੈਂ ਕਰੀ ਸਰ, ਦੇਖ ਕਿੱਥੇ ਦਿਖਾ ਦਾਗ ਕਿੱਥੇ, ਕਿਹੜਾ?
ਆ ਦੇਖ, ਇੱਧਰ ਦੇਖੋ,
ਇਹ ਤਾਂ ਮੈਂ ਹੀ ਲੈ ਕੇ ਆਇਆ।
ਤੁਸੀਂ ਕਿੱਥੇ ਲੈ ਕੇ ਆਏ ਆ?
ਹਾਂ
ਦੱਸੋ ਇਹ ਕਿੱਥੇ ਤੇ ਲਿਆਂਦਾ ਤਾ?
ਦਿਖਾ ਇੱਧਰ ਦਾਗ, ਇੱਧਰ ਆ ਦਿਖਾ ਦਾਗ, ਆ ਦੇਖ ਕਿੰਨੇ ਦਾਗ ਇੱਥੇ।
ਇੱਥੇ ਤਾਂ ਆ ਗਏ ਤੇ ਪੰਜਾਬ ਦੇ
ਇੱਥੇ ਵੀ ਥੋੜ੍ਹੇ ਜਿਹਾ ਕਰੇ ਸਾਫ਼ ਆਇਆ ਤਾਂ ਮੈਂ।
ਕਰੇ ਹੈਗੇ ਤੇ
ਹੂੰ
ਇਹ ਤਾਂ ਹਲੇ ਫੇਰ ਹੋਣੇ ਆ ਰੰਗ ਆਉਣਾ।
ਕਿਹੜਾ ਰੰਗ?
ਉਹ ਤਾਂ ਰੰਗ ਵਾਲਾ ਫਿਰ ਕਰਕੇ ਜਾਊਗਾ ਹੁਣ ਨਹੀਂ, ਹੁਣ ਤਾਂ ਜਿਹੜਾ
ਨਾ ਨਾ ਫੇਰ ਤਾਂ ਤਾਂ ਹੀ ਤਾਂ ਮੈਂ ਰੱਖੇ ਆ ਇਹ।
ਥੱਲੇ ਆ ਫਿਰ ਤਾਂ ਵਿਛਾਉਣਾ ਥੱਲੇ।
ਤੂੰ ਤਾਂ ਕਹਿੰਦਾ ਸਿੱਟ ਦੇ,
ਆ ਸਾਹ ਰੱਖ ਲਏ ਤੇ ਇਹਨੇ ਪਰ ਚੱਕ ਹੋ ਜੂਗੇ।
ਦੁਬਾਰੇ ਫਿਰ ਵਿਛਾ ਹੋ ਜਾਣਗੇ ਨਾ।
ਹੂੰ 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 ਲੱਗ ਲਾਉਣ ਵਿੱਚ
ਹਾਂਜੀ ਤਾਂ ਪਈ ਆ।
ਐਦਾਂ ਹੁਣ ਦੇ ਸਾਗ ਦੇ ਦਾਗ ਜਿਹੜੇ ਨਿਕਲਣੇ ਤੇ ਬੈਠ ਕੇ ਮੈਂ ਕੱਲਾ ਕੱਲਾ ਜਿਸ ਨਾਲ ਪੋਚਾ ਲਾਇਆ ਤੇ ਨਾਲੇ ਕੱਲਾ ਕੱਲਾ ਦਾਗ ਧੋਇਆ, ਕਿ ਮੈਂ ਲਾ ਨਹੀਂ ਸਕਦਾ ਪੋਚਾ।
ਭੁੱਲੇ ਗਏ।
ਹੂੰ ਇਹ ਕਹਿੰਦੇ ਕਿਤੇ ਭੁੱਲ ਗਿਆ ਹੁਣ ਪੋਚਾ ਲਾਉਣਾ। ਦੇਖੀ ਬਚ ਕੇ ਹੱਥ ਪੰਨਾ ਮਰਾ ਨਹੀਂ ਕਰਦਾ।
ਟੈਲਣਾ ਹੈ।
ਪਹਿਲਾਂ ਵਾਲੇ ਨੂੰ ਪੁੱਛੋ ਫੋਨ ਕਰਕੇ।
ਆ ਜਾਊਗਾ, ਉਹਨੂੰ ਵੀ ਛੁੱਟੀ ਕਰ ਲੈਣ ਦੋ।
ਚਾਰ ਹੋ ਗਈਆਂ ਲਗਾਤਾਰ। ਦੋ ਪਹਿਲਾਂ ਇੱਕ ਦਿਨ ਆਇਆ, ਫਿਰ ਦੋ। ਅੱਜ ਇਹ ਆ ਗਏ ਹੈ, ਕੱਲ ਛੁੱਟੀ ਸੀ ਇਹਨਾਂ ਦੀ ਵੀ।
ਆ ਗਏ ਆ ਗਏ ਆ ਗਏ।
ਲਾ ਦੇਣੇ।
ਇਹਦਾ ਨਾਂ ਪਤਾ ਕਿਆ ਹੈ?
ਹਾਂ
ਚਮੇਲੀ।
ਹੈ
ਚਮੇਲੀ ਹੈ।
ਅੰਕਲ ਜੀ ਨੇ ਰੱਖਿਆ ਨਾਮ ਹੀ ਰੱਖ
ਚਮੇਲੀ।
ਹਾਂ ਚਮੇਲੀ ਨਾਮ ਇਹਦਾ।
ਨਾਮ ਹੀ ਨया ਰੱਖ ਦਿਆ ਅੰਕਲ ਜੀ ਨੇ।
ਅੱਛਾ ਨਾਲ ਮਿੱਟੀ ਜਿਹੀ ਲੱਗ ਗਈ ਹੈ।
ਹੂੰ।
ਤਲਾਸੀ ਲੈਂਦੀ ਫਿਰਦੀ, ਇੱਥੇ ਕਿਆ ਕਰਿਆ ਉੱਥੇ ਕਿਆ ਕਰਿਆ, ਪੋਚਾ ਲਾਇਆ, ਗੰਦਾ ਪਾਣੀ ਹੋਇਆ ਹੋਇਆ ਉਹ। ਹਾਂ ਆ ਰੋਟੀ ਖਾਧੀ ਆ, ਆ ਲੱਸੀ ਪੀਤੀ ਆ।
ਠੀਕ ਆ, ਲੱਸੀ ਦੇ ਲਿਫਾਫੇ ਨਹੀਂ ਹੈ।
ਹਾਂ ਤੈਂ ਕਦੇ ਪਿਲਾਈ ਲੱਸੀ? ਕਦੇ ਨਹੀਂ ਪਿਲਾਈ ਹੈ।
ਨਾ ਮੈਂ ਬੁਲਾਈ ਨਹੀਂ ਕਦੇ।
ਹੂੰ ਪਹਿਲਾਂ ਇਹਨਾਂ ਨੂੰ ਗੁਲਾਬ ਜਾਮਣਾ ਖਿਲਾਈਆਂ ਮੈਂ, ਉਹ ਖਰਾਬ ਉਹ ਖਰਾਬ ਹੁੰਦੀਆਂ ਤੀਆਂ।
ਮੈਂ ਕਿਤੇ ਦੇਖਦਾ ਹੈਗੀ ਹੋਰ ਲੱਸੀ ਫਰਿੱਜ 'ਚ ਪਈ ਹੈ।
ਕਿਆ ਚੀਜ਼? ਮੈਂ ਪਈ ਲੱਸੀ। ਗੁਲਾਬ ਜਾਮਣਾ ਖਰਾਬ ਹੁੰਦੀ ਤੇ ਮੈਂ ਫਟਾਫਟ ਖਾ ਲਓ, ਕੱਲ੍ਹ ਤੱਕ ਖਰਾਬ ਹੋ ਜਾਣੀ ਆ।
ਕੱਲ ਤਾਂ ਆਈਆਂ ਹੁੰਦੀਆਂ
ਮੈਂ ਖਿਲਾਤੀ ਫਟਾਫਟ ਫਿਰ ਸਾਰੀਆਂ, ਮੈਂ ਖਾ ਲਓ ਯਾਰ।
ਉਹ ਤਾਂ ਕੰਮ ਉਹਨਾਂ ਨੇ ਕਿਹੜੇ ਦੇ ਦੇਣੇ।
ਲੱਸੀ ਪਈ ਆ ਉਹਦੇ ਵਿੱਚ ਫਰਿੱਜ 'ਚ, ਫਰਿੱਜ ਵਿੱਚ ਪਈ ਆ ਲੱਸੀ, ਤੇ ਆਹ ਪਈ ਆ। ਘਰ ਦੀ ਫੋਲਾ ਫਲਾਈ ਚੱਲ ਰਹੀ ਆ, ਸਮਾਨ ਉੱਧਰੋਂ ਆ ਰਿਹਾ ਉੱਧਰ ਜਾ ਰਿਹਾ, ਤੇ ਉਸ ਦੇ ਦੌਰਾਨ ਇੱਕ ਸਮਾਨ ਲੱਭਿਆ ਸਾਨੂੰ, ਪੁਰਾਣਾ ਟੈਲੀਫੋਨ ਚਲਾਤਾ, ਇਹ ਚੱਲ ਪਿਆ।
ਚੱਲਦੇ
ਟਰ ਟਰ ਬਬਰਾਲੀ ਤੋਂ ਬੋਲਦੇ ਆ ਜੀ?
ਹਾਂਜੀ।
ਤੁਹਾਡੀ ਧੀ ਰਾਣੀ ਪਹੁੰਚ ਗਈ ਜੀ ਪਿੰਡ ਮਾਲਾ।
ਠੀਕ ਹੈ, ਓਕੇ।
ਹਾਂ ਹਾਂ। ਲਓ ਭਾਈ, ਬਿਜਲੀ ਵਾਲਾ ਕੋਈ ਗੱਲ ਦਾ ਆਪੇ ਦੱਸ ਦੇ ਚੜ ਕੇ,
ਨਹੀਂ, ਤੁਸੀਂ ਦੱਸ ਦਿਓ।
ਤੂੰ ਦੱਸ ਦੇ ਆਪੇ। ਕਹਿੰਦਾ ਕਈ ਲੋਕਾਂ ਨੂੰ ਚੀਜ਼ਾਂ ਬਾਰੇ ਪਤਾ ਨਹੀਂ ਹੈਗਾ ਵੀ।
ਕਈ ਚੀਜ਼ਾਂ ਲੋਕਾਂ ਨੇ ਲਵਾ ਵੀ ਲਿੱਤੀ, ਕਈਆਂ ਨੇ ਲਵਾਉਣੀ ਆ।
ਹੂੰ ਇਹਦੇ ਹਾਂ ਹਾਂ ਇਹਦੇ ਪਰ ਕਵਰ ਹੈ, ਕਵਰ ਲਿਫਾਫਾ ਲੱਗਿਆ ਹੋਇਆ ਵੀ ਜਦੋਂ ਰੰਗ ਰੁੰਗ ਹੋ ਗਿਆ ਆਪਣਾ, ਉਤਾਰ ਦੋ ਉੱਪਰ ਤੇ।
ਇਹ ਇਹ ਕਵਰ ਆ, ਲਿਫਾਫਾ ਲੱਗਿਆ ਵਾ। ਸਾਰਾ ਕੰਮ ਕਲੀਅਰ ਹੋ ਗਿਆ, ਇਹਨੂੰ ਉਤਾਰ ਦਿਓ ਲਿਫਾਫੇ ਨੂੰ। ਹੂੰ, ਇਹ ਉਹੋ ਜਿਹੀ ਦੇ ਉਹੋ ਜਿਹੀ ਰਹਿ ਨਹੀਂ ਫਿਰ।
ਹਾਂ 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 ਹਾਂ।
ਕਈ ਲੋਕਾਂ ਨੂੰ ਪਤਾ ਨਹੀਂ।
ਕਈ ਲੋਕਾਂ ਨੂੰ ਪਤਾ ਨਹੀਂ ਭਾਈ, ਕਈਆਂ 'ਚ ਮੈਂ ਵੀ ਆ ਗਿਆ ਤਾਂ।
ਹੂੰ। ਹੋਰ ਹੁਣ ਜਿਹਨਾਂ ਲਵਾ ਲਈ।
ਹਾਂ, ਉਹ ਵੀ ਜੋੜ ਕੱਟ ਐਨ ਵਧੀਆ ਲਾਇਆ ਹੈ, ਘੰਟਾ ਕੱਟ ਕੱਟ ਕੇ ਜੋੜ ਤੇ।
ਹਾਂਜੀ ਹਾਂਜੀ। ਜਿਹੜੇ ਇੱਕਣਾ ਲਵਾ ਲਾਵੇ।
ਇਹ ਤਾਂ ਹੁਣ ਰੰਗ ਹੋਊਗਾ ਨਾ, ਪੁੱਟੀ ਵੱਜੂ।
ਹੂੰ। ਕਈ ਹੁਣ ਇੱਕਣਾ ਲਾ ਦਿੰਦੇ, ਮੈਂ ਵੀ ਹੁਣ ਲਾਉਣ ਦਾ ਇੱਕਣਾ ਇੱਕਣਾ ਹੁਣ ਜਾ ਕੇ ਲਾ ਕੇ ਐਂ ਲਾ ਦੇਣੀ ਸੀ।
ਅੱਛਾ ਅੱਛਾ, ਐਂ ਲਾ ਦਿੰਦੇ।
ਕਈ ਲੋਕ ਐਂ ਲਾ ਦਿੰਦੇ ਆ, ਕਈ ਮਿਸਤਰੀ ਐਂ ਕੱਟ ਐਂ ਲਾ ਦੇ ਇਹਨੂੰ, ਐਂ ਕੱਟ ਕੇ ਲਾ ਦੇ, ਵੀ ਜੋੜ ਦਾ ਨਹੀਂ ਪਤਾ ਲੱਗਦਾ ਹੈਗਾ।
ਅੱਛਾ ਅੱਛਾ, ਕੱਟ ਕੇ ਲਾ ਦੇ ਜਿੱਦਾਂ ਉਹ ਲੱਗੇ ਵੀ ਜੋੜ ਤਾਂ ਹੀ ਪਤਾ ਲੱਗਦਾ। ਹਾਂ ਹਾਂ, ਜਿਹੜੇ ਵਿੱਚ ਕੱਟ ਕੇ ਨਾ ਖੂੰਜੇ ਨਾਲ ਖੂੰਜਾ ਮਿਲਾਤਾ।
ਹੂੰ।
ਹਾਂ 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 ਹਾਂ। ਅੱਜ ਫੇਰ ਉੱਪਰ ਹੀ ਲਾ ਲਾਏ ਨਹੀਂ ਇੱਥੇ ਤਾਂ ਇਹਨਾਂ ਨੇ, ਅੱਜ ਫੇਰ ਉੱਪਰ ਹੀ ਬੈਠੇ ਇਹ ਕਟਿੰਗ ਕਰ ਰਹੇ ਆ।
ਸਹੀ ਕਟਿੰਗ ਕਰਦੇ ਆ। ਹੂੰ।
ਇਹ ਪਤਾ ਨਹੀਂ ਕਿੱਦਣ ਲਾਉਂਗੇ ਇਹ, ਬਸ ਥੋੜ੍ਹਾ ਜਿਹਾ ਲਾ ਕੇ ਹਟ ਜਾਂਦੇ ਆ।
ਅੱਜ ਹੋ ਜਾਣਾ ਕਹਿੰਦੇ ਕਲੀਅਰ।
ਉਹ ਰੋਜ਼ ਐਂ ਕਹਿ ਦਿੰਦੇ ਆ, ਰੋਜ਼ ਐਂ ਕਹਿ ਦਿੰਦੇ ਆ।
ਅਜੇ ਅਜੇ ਕਹਿੰਦੇ ਇੱਕ ਵਾਰੀ ਸ਼ਾਇਦ ਫੇਰ ਖੁੱਲੇ। ਮੈਂ ਇਹ ਵੀ ਚੱਕਰ ਹੈ।
ਹਾਂ ਹਾਂ।
ਕਹਿੰਦੇ ਹਾਂ ਚੱਕਰ ਆ, ਜਿਹੜਾ ਮੂਹਰੇ ਵਾਲੀ ਉਹ ਆ
ਕਿਹੜੀ ਇਹ ਖੁੱਲੂਗੀ ਦੁਬਾਰੇ?
ਆ ਚੀਜ਼ ਆ ਮੂਹਰੇ ਤੇ ਆਪ ਤੱਕ ਜਾ, ਇਹਨਾਂ ਨੇ ਬਰਾਬਰ ਕਰਨਾ।
ਹਾਂ ਹਾਂ ਹਾਂ। ਅੱਛਾ।
ਹਾਂ, ਜੇ ਤਾਂ ਕਹਿੰਦੇ ਗਰੰਡਰ ਨਾਲ ਇੱਕ ਨਹੀਂ ਹੋ ਗਿਆ ਠੀਕ ਆ, ਨਹੀਂ ਤਾਂ ਖੋਲ ਕੇ ਕਰਨੀ ਪੈਣੀ।
ਹਾਂ ਹਾਂ। ਇਹ ਖੋਲ੍ਹ ਲੈਂਦੇ ਆ। ਕੰਮ ਕਾਫੀ ਹੁੰਦਾ ਫਿਰ ਇਹਨਾਂ ਦਾ ਵੀ ਹੈ।
ਮੈਂ ਇੰਨਾ ਭੈਣ ਤੇ ਜਾਊਂ, ਮੈਂ ਫੇਰ ਖੋਲੂੰਗੇ।
ਹਾਂ, ਪੰਗਾ ਹੀ ਲੈ ਲਿਆ। ਮੈਂ ਕਹਿੰਦਾ ਤੇ ਰੰਗੇ ਮਰਾ ਦਿੰਦੇ ਨਾਲ ਤਾਂ। ਹਾਂ,
ਵੀ ਐਵੇਂ ਬੋਲਦੇ ਆ।
ਉਹ ਟਾਇਲ ਦਾ ਕਿਆ ਕਰੂੰ ਉੱਥੇ ਯਾਰ, ਉਹ ਕੱਟ ਕੇ ਨਾ ਫਿਰ ਖੋਲ ਖਲਾ ਲਈ ਨਾ ਤੇ ਇਹ ਆਹ ਟਾਇਲ
ਟਾਇਲ ਰੱਖ ਕਰੂੰਗਾ। ਟਾਇਲ ਆ ਗਈ ਹੈ ਇਹ
ਕਿਹੜੀ ਆ ਲਿਆਉਣ ਕੇ ਲੈ ਕੇ ਆਉਣੀ ਪੈਣੀ ਯਾਰ ਇਹ।
ਫਿਰ ਲਿਆਉਣੀ ਕੀ ਹੈ, ਚਾਰ ਪੀਸ ਲੱਗਣੇ ਤੇ ਲਿਆਉਣੇ।
ਚਲ ਕਟਿੰਗ ਕਰਕੇ ਲੱਗ ਜੂ, ਇਹਨਾਂ ਦਾ ਨਹੀਂ ਪਤਾ ਲੱਗਣਾ ਹੈਗਾ।
ਚਲੋ ਖੋਲ ਲੂੰਗੇ, ਉਹ ਤਾਂ ਖੁੱਲ ਵੀ ਜਾਣੀ ਜਦ ਤੱਕ ਉਰੀ ਉਹ ਆ ਇਹ ਜਦ ਤੱਕ ਟਾਇਲ ਆਇਆ ਨਹੀਂ ਜਾਣਾ ਨਹੀਂ ਰਹਿਣਾ।
ਹੂੰ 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 ਖੁੱਲ੍ਹ ਜੂਗੀ ਇੰਨੀ ਕੁ। ਹੈਂ ਹਾਂ ਹਾਂ। ਇਹ ਤਾਂ ਮੇਰਾ ਹੁਣ ਚੰਡੀਗੜ੍ਹ ਦਾ ਗੇੜਾ, ਉੱਥੇ ਆਈਆਂ ਪਈਆਂ ਡੱਬੇ ਯਾਰ ਇਹ।
ਅੱਛਾ ਜੀ।
ਉੱਦਣ ਗਏ ਤੇ ਅਸੀਂ, ਮੈਂ ਕਿਤੇ ਅੱਖਾਂ 'ਚ ਦਿਖਾ ਕੇ ਆਇਆ ਜਿੱਦਣ ਮੈਂ ਉੱਦਣ ਭੁੱਲਿਆ ਆਇਆ ਮੈਂ।
ਹੂੰ। ਅੱਛਾ।
ਇਹਨੂੰ ਕਹਿਣਾ ਮੈਂ ਇੱਧਰ ਨੂੰ ਚੱਕਰ ਲਾ ਤਾਂ ਫੜਾਏ ਜਾ ਯਾਰ। ਚਲ ਮੈਂ ਦੇਖਦਾ। ਛੁੱਟੀ ਹੋ ਗਈ ਨਿਆਣਿਆਂ ਨੂੰ ਅੱਜ, ਸੈਚਰਡੇ ਅੱਜ ਨਾ, ਹਾਫ ਡੇ ਹੋਣਾ ਅੱਜ ਦਾ।
ਹੂੰ।
ਹਾਂ, ਕੋਇਲ ਬੋਲਦੀ ਆ।
ਗਰਮੀ।
ਲੈ ਕੇ ਆਂਦੀਆਂ ਪਹਿਲਾਂ ਥੋੜੀਆਂ ਪਈਆਂ
ਇਹ ਦਾਲੇ ਵਾਸਤੇ। ਹੂੰ।
ਦਾਲੇ ਵਾਸਤੇ, ਇੰਨੀਆਂ ਚੁੰਨੀਆਂ ਪਈਆਂ ਤੁਹਾਡੇ ਕੋਲ।
ਲਓ,
ਨਾ ਰੰਗ ਕਿਹੜਾ ਲੈ ਕੇ ਆਈ ਹੈ?
ਆ ਲੋ।
ਆਹ ਤਾਂ ਬਹੁਤ ਸੋਹਣਾ ਹੈ। ਮੈਂ ਤਾਂ ਅੰਬਰਧਾਰਾ ਖਾਵਾਂ।
ਕਿਆ ਕਰੋ?
ਅੰਬਰਧਾਰਾ। ਉਹ ਲੈ ਭਾਈ ਬਿਜਲੀ ਵਾਲਿਆ, ਤੈਨੂੰ ਅੰਬਰਧਾਰਾ ਖਿਲਾਵਾਂ। ਮੈਂ ਮਾੜਾ ਜਿਹਾ ਮੋਟਰ ਪਰ ਮਾਰਿਆ ਵਾਂ ਗੇੜਾ ਯਾਰ।
ਹੂੰ, ਪੁਰਾਣੇ ਪੈ ਗਏ ਕਾਫੀ।
ਗਲੇ ਗੁਲੇ ਤੇ ਬਹੁਤ ਵਧੀਆ।
ਹੂੰ।
ਮੋਟਰ ਤੇ ਵੀ ਗੇੜਾ ਮਾਰਨਾ ਪੈਂਦਾ। ਮੈਂ ਸੋਚਦਾ ਗੁੱਜਰ ਬਾਈ ਨਾ ਆ ਗਿਆ ਹੋਵੇ। ਉਹਦਾ ਕੱਲ੍ਹ ਫੋਨ ਆਇਆ ਸੀ ਮੈਨੂੰ ਤੇ ਕਹਿੰਦਾ ਸੀ, ਕਹਿੰਦਾ ਮੈਂ ਆਊਂਗਾ। ਮੈਂ ਦੋ ਕੁ ਮਿਰਚਾਂ ਤੋੜ ਲਈ ਫਿਰ। ਉਹ ਪਰਲੇ ਪਾਸੇ ਘੁੰਮ ਕੇ ਜਾਣਾ ਪੈਣਾ, ਦੋ ਤਿੰਨ ਉੱਧਰ ਹੈਗੀਆਂ ਮਿਰਚਾਂ। ਇੱਥੇ ਤਾਂ ਮੁੱਲ ਨਹੀਂ ਲੈਣੀਆਂ ਮਿਰਚਾਂ, ਅੱਜ ਕਹਿ ਦੇਣਾ ਮੈਂ ਘਰਾਂ ਮਿਰਚਾਂ ਮੋਟਰ ਉੱਪਰ ਤੇ ਲਿਆਇਆ ਕਰੂੰਗਾ ਮੈਂ, ਮੁੱਲ ਨਾ ਲਿਓ। ਥੋੜ੍ਹਾ ਜਿਹਾ ਧਨੀਆ ਵੀ ਤੋੜ ਲਈਏ ਵੀ ਹੋ ਗਿਆ। ਨਹੀਂ ਗਰਮੀ 'ਚ ਹੁੰਦਾ ਨਹੀਂ ਹੈ ਧਨੀਆ। ਇੱਕ ਕਰੇਲਾ ਵੀ ਲੱਗੇ ਤੋੜੇ ਲੈ ਗਿਆ ਕੋਈ, ਕਿੱਥੇ ਗਿਆ? ਆ ਪਿਆ। ਹੋ ਗਿਆ ਹੋ ਗਿਆ ਥੋੜ੍ਹਾ ਜਿਹਾ, ਇੱਕੋ ਹਾਲੇ ਤਾਂ। ਉੱਧਰ ਸਬਜ਼ੀ ਤੋੜਦੇ ਹਾਂ ਹੁਣ। ਲੈ ਵੀ ਖੀਰੇ ਵੀ ਲੱਗਣੇ ਸ਼ੁਰੂ ਹੋ ਚੱਲੇ ਆਪਣੇ। ਆ ਗਿਆ ਖੀਰਾ, ਦੋ ਕੁ ਦਿਨ 'ਚ ਐਡਾ ਹੋ ਜਾਣਾ ਦੇਖਿਓ ਹੁਣ। ਸਬਜ਼ੀ ਤੋੜ ਲਵਾਂ। ਅੱਜ ਆ ਵੀ ਚੈੱਕ ਕਰ ਲਈਏ ਹੋਏ ਪੀਲੇ ਪੀਲੇ ਕਿ ਨਹੀਂ। ਇੱਕ ਦਿਨ ਹੋ ਹੋਣ ਲੱਗ ਗਿਆ ਥੋੜ੍ਹਾ ਇੱਕ ਪੀਲਾ ਪੀਲਾ ਜਿਹਾ ਪਤਲਾ ਪਤਲਾ ਜਿਹਾ ਮੈਂ ਦੇਖਿਆ ਇੱਕ ਦਿਨ। ਦੁਬਾਰਾ ਚੈੱਕ ਕਰੀਏ ਅੱਜ। ਖੁੱਲ ਜਾ ਸਿਮ ਸਿਮ। ਆ ਲੱਗ ਗਿਆ ਪੀਲਾ ਪੀਲਾ ਜਿਹਾ ਹੁਣ। ਆ ਹੋ ਗਿਆ ਕਾਫੀ ਪੀਲਾ, ਉੱਪਰ ਤੇ ਹੋਣ ਲੱਗ ਗਏ ਪੀਲੇ ਪੀਲੇ ਜਿਹਾ। ਹੋਰ ਦਸ ਦਿਨ ਤੱਕ ਹੋ ਜਾਣਗੇ। ਇਹਦਾ ਨਾ ਆਨੰਦ ਹੀ ਅਲੱਗ ਹੈ ਜਦੋਂ ਆਪਣੇ ਹੱਥਾਂ ਦੀ ਕੋਈ ਚੀਜ਼ ਲੱਗੀ ਫਲ ਦੇਵੇ, ਇੱਕ ਅਲੱਗ ਜਿਹਾ ਹੀ ਉਹ ਆਉਂਦਾ ਸਰੂਰ, ਅਲੱਗ ਜਿਹਾ ਹੀ ਮਜ਼ਾ ਆਉਂਦਾ ਫਿਰ। ਹੁਣ ਮੈਂ ਘੀਆ ਵੀ ਲੱਗਣੀ ਸ਼ੁਰੂ ਹੋ ਜਾਣੀ ਆ। ਆਹ ਘੀਆ ਦੀ ਵੇਲ ਇੱਧਰ ਲੈ ਵੀ ਇੱਕ ਡੰਗ ਦੀ ਸਬਜ਼ੀ ਬਣ ਜੂਗੀ ਐ ਨਾ।
ਲੈ ਕੇ ਕਿੱਦਾਂ ਜਾਵਾਂ ਇਹਨਾਂ ਨੂੰ? ਮੋਟਰਸਾਈਕਲ ਚੱਕ ਲਿਆ ਤਾਂ ਲਿਫਾਫੇ 'ਚ ਪਾ ਲਈ ਸਬਜ਼ੀ। ਬੰਤ ਬਾਈ ਦਾ ਆ ਗਿਆ ਫੋਨ, ਕਹਿੰਦਾ ਮੈਂ ਮੋਟਰ ਬਣਵਾ ਰਿਹਾ। ਮੈਂ ਕਿਹਾ ਆ ਜਾ ਫਿਰ, ਘੜੀ ਗੱਲਾਂ ਬਾਤਾਂ ਮਾਰਦੇ ਆ, ਬੈਠਦੇ ਆ ਘੜੀ, ਆ ਜਾ ਬਾਈ। ਆਹ ਵੀ ਬਾਲ ਤੇ ਲਾਈਟਾਂ, ਵਾਹ ਬਾਈ ਵਾਹ, ਅੱਜ ਸ਼ਾਮ ਨੂੰ ਸ਼ਾਨਦਾਰ ਵਿਊ ਹੋਊਗਾ ਨਾ।
ਲੋਟ।
ਹਾਂ, ਪ੍ਰੋਫਾਈਲ ਲਾਈਟ ਵੀ ਬਲ ਪਈ।
ਹੁਣ ਪੰਜ ਇਹ ਦਸ ਲਾਈਟਾਂ ਇਹ,
ਹਾਂ
ਪੰਜ ਲਾਈਟਾਂ ਅਲੱਗ ਹੋ ਗਈਆਂ, ਪੰਜ ਲਾਈਟਾਂ ਉਹ ਅਲੱਗ ਕਰਨੀਆਂ, ਇਕੱਠੀਆਂ ਕਰਨੀਆਂ ਕਿ ਅਲੱਗ ਅਲੱਗ ਕਰਨੀਆਂ?
ਹਾਂ
ਪੰਜ ਉਹ ਅਲੱਗ ਹੋ ਗਈਆਂ, ਪੰਜ ਆਹ ਅਲੱਗ ਹੋ ਗਈਆਂ।
ਹੂੰ ਹੂੰ ਪੰਜ ਐਂ ਕਰ ਯਾਰ, ਮੇਰੇ ਹਿਸਾਬ ਨਾਲ ਤਾਂ ਯਾਰ ਮੈਂ ਤਾਂ ਦੱਸਦਾ।
ਮਤਲਬ ਕਿ ਆਹ ਦੇਖੋ ਮਾੜਾ, ਆਹ ਦੇਖੋ, ਉਹ ਪੰਜ ਹੋ ਗਈਆਂ।
ਅੱਛਾ, ਪੰਜ ਹੋ ਗਈਆਂ।
ਹਾਂ
ਜੇ ਐਂ ਕਰ ਲਵੇ ਯਾਰ, ਜਿਹੜੇ ਮੂਹਰੇ ਤਿੰਨ ਆ ਉਹ ਕਰਦੇ, ਬਾਕੀ ਪਿੱਛੇ ਕਰਦੇ।
ਹੂੰ
ਨਹੀਂ ਹੋਣੀਆਂ।
ਚਾਰ ਪੰਜ
ਇਹ ਪਤਾ ਕਿਆ, ਫਿਰ ਜਿੱਦਾਂ ਹੁਣ ਅਸੀਂ ਸਮਝ ਲਓ ਤਿੰਨ ਪੱਕੀ ਬਲਦੇ ਰਹੇ ਕਰਨੀ, ਫਿਰ ਨਹੀਂ ਪੰਜ ਬਲ ਜੇ ਕਰਨੀ ਆ।
ਪੰਜ ਉਹ ਜਿੱਕਣਾ ਹੁਣ ਇੱਧਰ ਵਾਲੀ ਬਾਲਣੀ ਮੂਹਰੇ ਵਾਲੀਆਂ, ਗੇਟ ਵਾਲੀਆਂ, ਗੇਟ ਵਾਲੀਆਂ ਬਾਲ ਲਓ।
ਹਾਂ ਹਾਂ ਹਾਂ
ਜੇ ਆਹ ਬੰਦ ਕਰਨੀ ਗੇਟ ਵਾਲੀਆਂ, ਜੇ ਪੰਜ ਉਹ ਬਾਲ ਲਓ ਮੂਹਰੇ ਮੂਹਰੇ ਵਾਲੀਆਂ।
ਹਾਂ ਨਹੀਂ, ਮੈਂ ਤਾਂ ਕਹਿੰਦਾ ਮੂਹਰਲੀ ਲਾਈਨ ਬਲਦੀ ਰਾ- ਰੱਖਦੇ ਕਰਨੀ ਦੀ ਰਾਤ ਸਵੇਰੇ ਸਵੇਰੇ ਵੀ ਕਾਹਨੂੰ ਸਾਰੀਆਂ ਬਲ ਲੈਣ ਨਾਲੋਂ।
ਨਹੀਂ, ਉਹ ਤਾਂ ਬਲਦੀ ਰਹਿਣੀ ਪਰਲੀ ਤਾਂ ਪਰਲੀਆਂ ਮੂਹਰੇ ਫਰੰਟ ਵਾਲੀਆਂ।
ਹੂੰ ਹੂੰ ਹਾਂ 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 ਚਲ ਠੀਕ ਆ। ਹੁਣ ਤਾਂ ਸ਼ਾਮ ਨੂੰ ਪਤਾ ਲੱਗੂ ਲਾਈਟਾਂ ਬਲਦੀਆਂ ਇਹ ਉੱਪਰਲੀਆਂ ਥੱਲੀਆਂ।
ਹੂੰ
ਆਹ ਕਿ ਇੱਥੇ ਭੰਨ ਲਈ ਆਹ।
ਇੱਕ ਤਾਂ ਵੱਡੀ ਵਾਲੀ ਹੋਰ ਟਿਕਾਣਾ ਜਾਣਾ।
ਅੱਛਾ,
ਹੂੰ ਮਾੜੀ ਜਿਹੀ। ਹੂੰ ਹੋ ਗਿਆ।
ਲਓ ਜੀ, ਸਬਜ਼ੀ ਆ ਗਈ।
ਹਾਂਜੀ।
ਸਬਜ਼ੀ
ਸਬਜ਼ੀ ਚਲੋ ਵਧੀਆ, ਸ਼ਾਮ ਨੂੰ ਬਣ ਜੂ।
ਸਬਜ਼ੀ ਆ। ਹੁਣ ਕਿਆ ਬਣਾਉਣਾ?
ਹਾਂਜੀ, ਰੋਟੀ ਬਣੀ ਪਈ ਆ।
ਅੱਛਾ, ਹਾਂ, ਹਰੀਆਂ ਮਿਰਚਾਂ।
ਹਰੀਆਂ ਮਿਰਚਾਂ ਤਾਂ ਵਧੀਆ ਲਿਆਂਦੀਆਂ, ਪਤਾ ਨਹੀਂ।
ਹਾਂ, ਉਤਰੇਗਾ ਨਹੀਂ ਇੰਨੇ ਦੂਏ ਤੀਏ ਦਿਨ ਇੰਨੀਆਂ ਕੁ ਮਿਰਚਾਂ।
ਵਧੀਆ, ਚੱਲ ਸਰਜੇ ਕਰੂਗਾ, ਸਬਜ਼ੀ ਸ਼ਾਮ ਨੂੰ ਬਣ ਜੂਗੀ ਅੱਜ।
ਰੋਟੀ ਪਪਰਾਲੀ ਤੋਂ ਬਣਾ ਕੇ ਬਣਾ ਕੇ ਲੈਂਦੀ ਹੋਈ ਆ। ਸਬਜ਼ੀ ਕਿਆ ਕੀ ਆ?
ਹਾਂਜੀ ਹਾਂ, ਉੱਥੇ ਤੇ ਕੀ ਆ।
ਲਾ ਵੀ ਪੱਖੇ ਲਾਉਣ ਲੱਗੇ, ਕਿੱਥੇ ਲਾ ਦਈਏ?
ਦੇਖ ਲਓ।
ਹੈਂ, ਇਹ ਕਿੱਥੇ ਲਾ ਦਿੰਦੇ ਆ?
ਲਾ ਲਓ,
ਹੈਂ,
ਆਹ ਲਓ, ਲਾਉਂਗੇ।
ਇੱਕ ਇੱਥੇ ਲਾ ਦੇ, ਇੱਕ ਉੱਪਰ ਲਾ ਦਿੰਦੇ ਬਸ।
ਠੀਕ ਹੈ।
ਇੱਥੇ ਬੈਠੇ ਉੱਠ ਨੂੰ ਮਾੜਾ ਮੋਟਾ।
ਹੂੰ ਹੂੰ ਫਿਰ ਜੋ ਫਾਰਮ ਮੈਂ ਜਦ ਆ ਗਿਆ ਦਾ ਪੱਕੋ ਲਾਣਾ ਤਾਂ ਉਹ ਪੱਕਾ ਲਾ ਲਾਣਾ ਤਾਂ
ਹਾਂ ਹਾਂ ਉਹ ਯਾਰ ਪੱਖਾ ਉਹਦੇ ਫਰੇ ਨਹੀਂ ਲੱਭਦੇ ਹੈ, ਪਤਾ ਨਹੀਂ ਕਿੱਥੇ ਖੋ ਗਏ ਯਾਰ ਇਹਨਾਂ ਨੇ ਯਾਰ।
ਦੇਖ ਲਓ, ਮਾਰ ਲਓ ਟਰਾਈ ਇੱਕ ਵਾਰੀ।
ਫਰਾਈ ਹੁਣ ਕਿੱਥੇ ਮਾਰੀ ਯਾਰ? ਪੱਖਾ ਨਵੇਂ ਦੇ ਫਰਕ ਹੋ ਗਏ, ਪਤਾ ਨਹੀਂ ਕਿੱਥੇ ਰੱਖ ਹੋਏ ਘਰ ਦੇ ਵਿੱਚ, ਪਤਾ ਨਹੀਂ ਕਿਹੜੀ ਜਗ੍ਹਾ ਰੱਖ ਹੋਏ, ਕਿੱਥੇ ਨਹੀਂ। ਉਦਣ ਜਦ ਇੱਥੇ ਲਾਉਂਦੇ ਤੇ ਕਿਹੜੇ ਕਮਰੇ 'ਚ ਲਾਇਆ ਦਾ ਪੱਖਾ? ਉੱਧਰ ਐ ਚਲਾਇਆ ਤਾ ਹਨਾ।
ਤੇ ਇੱਧਰ ਤਾਂ ਨਹੀਂ ਕਿਤੇ ਰੱਖ ਹੋਏ ਹੈਗੇ ਯਾਰ, ਪਤਾ ਨਹੀਂ ਕਿੱਥੇ ਰੱਖ ਹੋਏ ਕਿੱਥੇ ਨਹੀਂ, ਸਮਝ ਨਹੀਂ ਲੱਗਦੀ ਹੈਗੀ। ਚੱਲ ਪਹਿਲਾਂ ਮੈਂ ਤਿੰਨ ਪੰਦਰਾਂ ਕਨੈਸਰ ਲੈ ਕੇ ਆਵਾਂ। ਆਇਆ ਮੈਂ ਲੈ ਕੇ ਫਿਰ ਆਇਆ ਮੈਂ ਗੱਡੀ ਲੈ। ਫਿਰ ਮੋਟਰ ਵੀ ਬਦਲਣਾ ਯਾਰ, ਉੱਥੇ ਵੀ ਉਹ ਬਹੁਤ ਸਲੋ ਚੱਲਦਾ ਉਹ।
ਕੋਈ ਨਾ।
ਹਾਂ ਹਾਂ, ਫਾਸਟ ਸਰਵਿਸ ਪਹਿਲਾਂ ਹੀ ਪੈਕ ਕਰਕੇ ਰੱਖਤੇ,
ਮੈਂ ਮੋਟਰਸਾਈਕਲ ਤੇ ਆ ਗਿਆ ਉੱਧਰ, ਮੋਟਰਸਾਈਕਲ ਤੇ ਉਤਾਰਨ ਲੱਗਦਾ, ਮੈਂ ਕਿਹਾ ਉਤਾਰ ਕੇ ਜਾਊਂਗਾ।
ਉਤਾਰ ਕੇ ਜਾਣਾ ਤਾਂ ਫਿਰ ਹੈਂ। ਚੱਲ ਸ਼ੁਕਰੀਆ ਬਾਈ, ਲਾਈਏ ਯਾਰ, ਹਵਾ ਤੇਜ਼ ਹੋ ਜੂਗੀ ਥੋੜੀ ਜੀ। आपके लिए लगाया ये।
हाँ, इसलिए लगाया अंकल जी।
हाँ
धूप चारों साइड से पड़ रही है ना धूप चारों साइड आ रही है।
हैं हाँ, ਅੱਜ ਹੈ ਵੀ ਗਰਮ ਹੈ ਬਹੁਤ।
हाँ जी।
ਅਲਾ ਤੇਰੇ ਭਾਈ ਸਮੋਸੇ ਪੇ ਤਿੰਨ ਹੋ ਗਿਆ। ਜਾਂ ਹੁਣ ਮੈਂ ਮੋਟਰਸਾਈਕਲ ਪਰ ਆ ਰਿਹਾ ਤਾਂ ਨਾ ਇੰਨੀ ਗਰਮ ਹਵਾ ਲੱਗਦੀ ਤੀ ਹੱਦੋਂ ਵੱਧ। ਮੈਂ ਕਿਹਾ ਯਾਰ ਬੰਦਿਆਂ ਨੂੰ ਗਰਮੀ ਲੱਗਦੀ ਹੋਣੀ ਯਾਰ।
ये फोन अंकल जी पूरा
ਗਰਮ ਹੋ ਗਿਆ,
फटना को तैयार था, पाँच मिनट वो के रखा है।
ਧੁੱਪਾਂ 'ਚ ਰੱਖ ਹੋ ਗਿਆ ਹੋਣਾ, ਧੁੱਪ 'ਚ ਪਿਆ ਰਹਿ ਗਿਆ ਹੋਣਾ ਕਿ ਫਿਰ ਵੀਡੀਓ ਬੂਡੀਓ ਦੇਖਦਾ ਤਾਂ।
है जी। नहीं।
ਇੱਕ ਵਾਰੀ ਮੈਂ ਕਰਤਾ ਤਾਂ ਫਿੱਟ, ਪੁੱਠਾ ਹੀ ਚੱਲ ਪਿਆ ਪੱਖਾ। ਲੈ ਇੰਨੇ ਜਿਹਾ ਸਪੀਡ ਬਣ ਗਈ, ਮੈਂ ਇੰਨੇ ਜਿਹਾ ਸਪੀਡ ਬਣ ਗਈ ਪੱਖੇ ਦੀ। ਚਲ ਆ ਥੱਲੇ ਲਾਈਏ, ਥੱਲੇ ਦੇ ਦੇਵਾਂ
है।
ਥੱਲੇ ਖਾਣਾ ਖਾਣੇ ਪਹਿਲਾਂ।
चलो चलो।
ਸਦੀਆਂ ਹੀ ਹੋ ਗਈਆਂ ਪੱਖੇ ਨੂੰ, ਅੱਜ ਨੰਬਰ ਲੱਗਿਆ ਇਹਦਾ।
ਹੂੰ।
ਇਹ ਪੌੜੀ ਦਾ ਫਾਇਦਾ ਲਾਉਣਾ ਹੁਣ ਐਨ ਪੂਰਾ।
ਇਹਦਾ ਫਾਇਦਾ ਹੀ ਇਹਦਾ।
ਹਾਂ,
ਇਹਦਾ ਹੱਥ ਚਾਹੀਦੀ ਬੋਡੀ ਦਾ।
ਇਹ ਚਾਹੀਦਾ ਫਲੈਟ ਚੋਂ ਚੱਕ ਕੇ ਲੈਂਦੀ ਉੱਥੇ ਤੇ ਮੈਂ ਚੰਡੀਗੜ੍ਹ ਆਪਣੇ ਉੱਥੋਂ ਤੋਂ ਉੱਥੇ ਪਈ ਸੀ, ਮੈਂ ਉੱਥੇ ਤਾਂ ਕਿਆ ਕੰਮ ਆਉਣੀ, ਇੱਥੇ ਕੰਮ ਆਊ।
ਅੱਛਾ ਜੀ।
ਮੈਂ ਕਿਹਾ ਇੱਥੇ ਕੰਮ ਲੈਂਦੇ ਆ।
ਥੱਲੇ ਨੂੰ ਲਾਊਗਾ ਫਿਰ
ਹੂੰ।
ਹੈਂ। ਕਰਦੀ ਚਲਾ ਦੀ। ਇਹ ਤਾਂ ਹਵਾ ਦੰਦਾ ਨਹੀਂ ਤਾਂ ਜਮਾਂ ਹੀ ਸਲੋ ਬਹੁਤ ਹੋ ਗਿਆ ਤਾਂ। ਲੈ ਮਾਰਦਾ ਕੋਨੇ ਕੋਨੇ ਜਵਾ ਹੁਣ।
ਹੁਣ ਤੇ ਕਿੰਨਾ ਫਰਕ ਪੈ ਗਿਆ।
ਹਾਂ, ਨਹੀਂ ਕਈ ਵਾਰ ਮੈਂ ਇੱਥੇ ਦੁਪਹਿਰ ਨੂੰ ਆ ਕੇ ਪੈਂਦਾ ਤੇ ਗਰਮੀ ਪੱਖੇ ਥੱਲੇ ਵੀ ਗਰਮੀ ਆਈ ਜਾਂਦੀ ਸੀ।
ਸਹੀ।
ਲੈ ਵੀ ਦੇਖੀਏ ਲਾਈਟਾਂ ਬਾਲ ਕੇ ਫਿਰ ਸਾਰੀਆਂ। ਹਾਲੇ ਤਾਂ ਥੋੜ੍ਹਾ ਚਾਨਣਾ, ਹਲੇ ਥੋੜ੍ਹਾ ਰਾਤ ਹਨੇਰੇ ਹੋਏ ਫਿਰ ਚਮਕਣਗੀਆਂ। ਪ੍ਰੋਫਾਈਲ ਲਾਈਟ ਐ, ਪ੍ਰੋਫਾਈਲ ਵੀ ਬਲ ਪਈ, ਵਧੀਆ ਲੱਗ ਰਹੀ ਹੈ ਨਾ। ਕੱਲੀ ਪ੍ਰੋਫਾਈਲ ਹੀ ਬਾਲਦੇ ਆ, ਹੈਂ, ਕੱਲੀ ਪ੍ਰੋਫਾਈਲ ਹੀ ਬਾਲਦੇ ਆ, ਵਧੀਆ ਲੱਗ ਰਹੀ ਹੈ। ਉਹ ਹਨੇਰਾ ਹੋਇਆ ਫਿਰ ਸਾਰੀ ਲਾਈਟਾਂ ਬਾਲਾਂਗੇ ਇੱਕ ਵਾਰੀ ਉੱਪਰ ਤੇ, ਫਿਰ ਦੇਖਦੇ ਕਿੱਦਾਂ ਲੱਗਦੀਆਂ ਇਹ। ਕਿੰਨੇ ਟਾਈਮ ਬਾਅਦ ਇੱਥੇ ਆਹ ਚਾਨਣਾ ਦੇਖਿਆ ਐਨ ਪੂਰਾ। ਜਿੱਥੇ ਹਨੇਰਾ ਹੁੰਦਾ ਤਾ ਜਦ ਅਸੀਂ ਇੱਥੇ ਨੂੰ ਆਉਂਦੇ ਤੇ ਨਾ, ਹਨੇਰਾ ਹੁੰਦਾ ਸੀ ਇੱਥੇ, ਤੇ ਹੁਣ ਚਾਨਣਾ ਹੀ ਚਾਨਣਾ। ਜਿਹੜਾ ਉੱਪਰ ਦੀ ਬਲਦੀ ਹੈ, ਉੱਪਰ ਦੀ ਬਲਦੀ ਉੱਧਰ, ਉਹ ਬਲਦੀ ਉੱਪਰ ਵਾਲੀ। ਕੋਈ ਨਾ, ਬਾਅਦ ਚ ਕਰਦੇ, ਥੋੜ੍ਹਾ ਹੋਰ ਹਨੇਰਾ ਜਿਹਾ ਹੋ ਜਾਵੇ, ਫਿਰ ਦੇਖਦੇ ਸਾਰੀ ਲਾਈਟਾਂ ਇੱਕ ਵਾਰੀ। ਓਹੋ, ਥੋੜ੍ਹੀ ਜਿਹੀ ਸਬਜ਼ੀ ਹੋਰ ਮਿਲ ਗਈ ਜਿਹੜੀ ਸਵੇਰੇ ਵਾਲੀ ਬਣਾਤੀ।
ਹਾਂ, ਹੁਣ ਤਾਂ ਮੈਂ ਬਣਾ ਲਈ।
ਓਹੋ,
ਚੱਲ ਕੇ ਹੋਰ ਕਾਸੇ ਚ ਪੈ ਜੂ।
ਦਿਨ ਚ ਬਹੁਤ ਜ਼ਿਆਦਾ ਗਰਮੀ ਤੀ, ਅੱਜ ਨਹਾ ਲਿਆ ਮੈਂ। ਤੂੰ ਕਾਹਦੇ ਡਿਮ ਹੋ ਗਈ ਭਾਈ? ਬਲ ਬਲ ਪੈ ਤੇ ਇਸ਼ਨਾਨ ਕਰ ਲਿਆ ਤੇ ਹੁਣ ਆਪਾਂ ਬਾਲਦੇ ਸਾਰੀਆਂ ਲਾਈਟਾਂ ਇੱਕ ਵਾਰੀ ਦੇਖੀਏ ਬਾਲ ਕੇ, ਫਿਰ ਤੁਹਾਨੂੰ ਥੱਲੇ ਥੱਲੇ ਬਾਲ ਲੈਣੇ, ਉੱਪਰ ਵਾਲੀ ਮੈਂ ਕੱਲ੍ਹ ਤੁਹਾਨੂੰ ਦਿਖਾ ਦਿੱਤੀ ਦੀਆਂ, ਥੱਲੇ ਵਾਲੀ ਬਾਲ ਦਿੰਦੇ ਇੱਕ ਵਾਰੀ। ਇਹ ਦੇਖਦੇ ਹਾਂ ਇੱਕ ਵਾਰੀ ਹੁਣ। ਉਹ ਤੇਰੀ ਝਾਂਜਰਾਂ ਦੀ ਛਣ ਛਣ ਨੇ, ਲੈ ਬਲਪੀਆਂ, ਚਾਨਣਾ ਪੂਰਾ ਵਿਹੜੇ 'ਚ ਵੀ ਐਨ ਪੂਰਾ ਚਾਨਣਾ ਹੈ। ਇੱਥੇ ਖੜ੍ਹ ਕੇ ਦੇਖ ਦੇਖਦੇ ਹੁਣ। ਬਹੁਤ ਲਾਈਟ ਆ ਯਾਰ, ਦਿਨੇ ਬਣਾ ਕੇ ਰੱਖਤਾ।
ਜਿਹੜੀ ਅੱਜ ਸਵੇਰੇ ਸਬਜ਼ੀ ਤੋੜੀ ਤੀ, ਮੈਂ ਨਾ ਇੱਕ ਪੀਸ ਖਾ ਕੇ ਦੇਖਿਆ, ਓਏ ਹੋਏ ਹੋਏ ਹੋਏ, ਬਈ ਘਰ ਦੀ ਸਬਜ਼ੀ ਘਰ ਦੀ ਹੁੰਦੀ ਆ, ਨਾਲੇ ਬਿਲਕੁਲ ਤਾਜ਼ੀ, ਅੱਜੇ ਤੋੜੀ ਅੱਜੇ ਬਣਾ ਲਈ।
ਤਾਜ਼ੀ ਹੈ ਨਾਲੇ।
ਇਹ ਮਲਾਈ ਵਾਂਗੂ ਖੁਰ ਰਹੀ ਹੈ, ਮਲਾਈ ਵਾਂਗੂ ਮੂੰਹ ਦੇ ਵਿੱਚ, ਔਰਗੈਨਿਕ। ਤੁਸੀਂ ਮੇਰਾ ਪਿਛਲਾ ਸਾਰਾ ਬਲੌਗ ਦੇਖ ਲਿਆ ਤੇ ਹੁਣ ਤੇ ਆਪਾਂ ਬਹੁਤ ਚੀਜ਼ਾਂ ਹੋ ਲਈਆਂ ਦਸ ਦਿਨ ਦੇ ਵਿੱਚ, ਜਿਹੜੀਆਂ ਚੀਜ਼ਾਂ ਸਾਰੀਆਂ ਚੀਜ਼ਾਂ ਬਣੀਆਂ, ਵਿੱਚ ਵਿੱਚ ਥੋੜ੍ਹਾ ਬਹੁਤਾ ਮੈਂ ਬੁਲਾਉਂਦਾ ਵੀ ਰਿਹਾ ਬਲੌਗ, ਐਂ ਤਾਂ ਅਪਡੇਟ ਪਾਉਂਦਾ ਵੀ ਰਿਹਾ ਘਰ ਦੀ। ਅਤੇ ਇੱਥੇ ਕੁ ਜਿਹੇ ਕੰਮ ਸਾਡੇ ਟਾਈਲਾਂ ਵੀ ਉਹਦੇ ਵਿੱਚ ਰਹਿੰਦੀਆਂ ਸੀ ਸਾਰੀਆਂ, ਮੈਂ ਬਲੌਗ ਸਾਰਾ ਦੇਖਿਆ, ਤੁਸੀਂ ਦੇਖ ਲਿਆ ਹੋਣਾ। ਅਤੇ ਹੁਣ ਆਪਾਂ ਇਸ ਤੋਂ ਬਾਅਦ ਫਿਰ ਆਪਾਂ ਹੁਣ ਕੰਟੀਨਿਊ ਬਲੂ ਬਲੌਗ ਪਾਵਾਂਗੇ। ਅਤੇ ਬਹੁਤ ਸਾਰਾ ਤੁਸੀਂ ਮਿਸ ਕੀਤਾ ਅੱਜ ਪਾਵਾਂ ਹੁਣ, ਅਤੇ ਇਸ ਤੋਂ ਬਾਅਦ ਲਗਾਤਾਰ ਅੱਜ ਵੀ, ਅੱਜ ਦਾ ਤੁਸੀਂ ਦੇਖ ਲਿਆ, ਕੱਲ੍ਹ ਵੀ ਬਲੌਗ ਆਊਗਾ, ਪਰਸੋਂ ਨੂੰ ਵੀ ਆਊਗਾ, ਸਾਰੇ ਚੀਜ਼ਾਂ। ਅਤੇ ਆਪਾਂ ਬਲੌਗ ਸ਼ੁਰੂ ਕਰਾਂਗੇ ਜਿਹੜਾ ਫਿਰ ਅੱਜ ਦਾ, ਉਹਦੇ ਵਿੱਚ ਦਿਖਾਵਾਂਗੇ ਕਿੱਥੇ ਕਿਆ ਅਪਡੇਟ ਹੋਈ ਸਾਰੇ ਘਰ ਦੀ, ਅਤੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਵੀ ਦੇਵਾਂਗੇ ਆਪਾਂ, ਦੱਸਾਂਗੇ ਸਾਰੀ ਚੀਜ਼ਾਂ ਵੀ ਕੀ ਕੁਛ ਹੋਇਆ ਇਹਨਾਂ ਦਸਾਂ ਦਿਨਾਂ ਦੇ ਵਿੱਚ, ਹੌਲੀ ਹੌਲੀ ਚਾਨਣਾ ਪਾਵਾਂਗੇ ਸਾਰਾ ਕੁਛ। ਬਾਕੀ ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ। ਅਤੇ ਹੁਣ ਆਪਾਂ ਅੱਜ ਦਾ ਇਹ ਬਲੌਗ ਬੰਦ ਕਰਦੇ। ਬਾਕੀ ਇੱਕ ਵਾਰ ਤੁਹਾਨੂੰ ਸਾਹਮਣੇ ਦੇ ਵੀ ਦਿਖਾਈ ਦੇਵਾਂ, ਬਹੁਤ ਕੰਮ ਹੋ ਚੁੱਕਿਆ ਆਪਣਾ ਘਰ ਦਾ ਸਾਰਾ ਹੀ। ਆਹ ਟਾਈਲਾਂ ਲੱਗ ਰਹੀਆਂ ਇੱਧਰ, ਆਹ ਗਟਰ ਵਾਲਾ ਆਪਣਾ ਉਹ ਇਹ ਵੀ ਹੁਣ ਇਹ ਤੁਹਾਨੂੰ ਹੁਣ ਮੈਂ ਦੂਜੇ ਬਲੌਗ 'ਚ ਦਿਖਾਊਂ, ਇਕੱਲੀ ਇਕੱਲੀ ਚੀਜ਼ ਸਾਰੀ ਦਿਖਾਊਂਗਾ, ਫਿਰ ਗੱਲਾਂ ਬਾਤਾਂ ਮਾਰਦੇ ਹਾਂ। ਇੱਕ ਜਾਂ ਦੋ ਦਿਨ ਲੱਗਣਗੇ ਸੈੱਟ ਹੋਣ ਨੂੰ ਸਾਰਾ ਸਾਰਾ ਸਿਸਟਮ ਦੇ ਵਿੱਚ ਫੇਰ ਦੁਬਾਰੇ ਆਉਣ ਨੂੰ, ਕੜੀ ਨਾਲ ਕੜੀ ਜੋੜਨ ਨੂੰ। ਦਸ ਦਿਨਾਂ ਦੇ ਵਿੱਚ ਬਹੁਤ ਕੁਛ ਚੀਜ਼ਾਂ ਬਣ ਗਈਆਂ ਅਤੇ ਇਹ ਸਾਰੇ ਤੁਹਾਨੂੰ ਕੜੀ ਇਕੱਲੀ ਇਕੱਲੀ ਸਮਝਾਊਂਗਾ ਕਿਆ ਕੁਛ ਹੋਊਗਾ। ਅਤੇ ਇੱਕ ਦੋ ਕੰਮ ਹੈ, ਮੈਚ ਦੇਖਣ ਵੀ ਜਾਣਾ, ਮੈਚ ਦੀਆਂ ਟਿਕਟਾਂ ਬੁੱਕ ਕਰੀ ਹੋਈਆਂ ਹੋਈਆਂ, ਉਹਦੀਆਂ ਟਿਕਟਾਂ ਲੈਣ ਵੀ ਜਾਣਾ, ਉਹਦਾ ਵੀ ਥੋੜ੍ਹਾ ਜਿਹਾ ਵਿੱਚ ਚਾਨਣਾ ਪਾਊਂਗਾ ਮੈਂ। ਅਤੇ ਉਨੱਤੀ ਤੀਹ ਦਾ ਮੈਚ ਹੈ ਆਪਣੇ ਮੁੱਲਾਂਪੁਰ ਸਟੇਡੀਅਮ ਦੇ ਵਿੱਚ। ਮੈਂ ਕਿਹਾ ਜਿੱਦ ਕੀਤੀ ਜਾਣੇ ਨੂੰ, ਮੈਂ ਕਿਹਾ ਵੀ ਚੱਲਦੇ ਹਾਂ, ਕੋਈ ਗੱਲ ਨਹੀਂ। ਟਿਕਟਾਂ ਵੀ ਮਹਿੰਗੀਆਂ ਲਿੱਤੀਆਂ, ਉਹ ਤੁਹਾਨੂੰ ਅਗਲੇ ਵਲੋਗ 'ਚ ਦਿਖਾਊਂਗਾ ਸਾਰਾ ਕੁਛ, ਜਿੱਥੇ ਸਾਡੇ ਪਲੇਅਰ ਕੋਲ ਬੈਠੇ ਹੋਣ, ਉਹ ਸਾਰਾ ਅਗਲੇ ਵਲੋਗ 'ਚ ਚਾਨਣਾ ਪਾਉਂਦਾ ਮੈਂ। ਧੰਨਵਾਦ ਜੀ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈ, ਠੀਕ ਠਾਕ ਆ, ਫਿੱਟ ਫਾਟ ਆ।